ਮਾਰ ਕੇ ਛੱਡਤਾ ਸਾਡੇ ਪੁੱਤ ਨੂੰ, ਸਾਡਾ ਦੀਵਾ ਗੁੱਲ ਕਰਤਾ, ਸਾਡੇ ਮੂਹਰੇ ਹਨੇਰਾ ਆ ਗਿਆ। ਸਿਰ 'ਚ ਸੱਟ ਮਾਰੀ, ਜਿੱਦਾਂ ਸਿਰ 'ਚ ਰਾੜ ਮਾਰੀ ਹੁੰਦੀ ਆ ਕੋਈ। ਉਸਲੇ ਹਾਲਾਤ ਸੀਗੇ ਘਰ ਦੇ ਵਿੱਚ ਭੈਣ ਦੇ ਤੇ ਮਾਂ ਦੇ, ਭਰਜਾਈ ਦੇ, ਤਾਈ ਦੇ, ਦੇਖਣ ਵਾਲੇ ਸੀ। ਕੱਲਾ ਕੱਲਾ ਮੁੰਡਾ ਜੀ, ਮਾਂ ਨੂੰ ਅਜੇ ਤੱਕ ਚੈਨ ਨਹੀਂ ਆਉਂਦੀ। ਪਹਿਲਾਂ ਹੀ ਦੱਸਿਆ ਵੀ ਨਹੀਂ।
ਬੋਡੀ ਲਿਆਉਣ ਨੂੰ ਅਸੀਂ ਉਹਨਾਂ ਨੂੰ ਕਿਹਾ ਵੀ ਬੋਡੀ ਇੱਧਰ ਭੇਜ ਦਿਓ।
ਲਾਸਟ ਵਾਰੀ ਵੀ ਇੱਕ ਵਾਰ ਦੇਖ।
ਹਾਂ, ਤੇ ਲਾਸਟ ਵਾਰੀ ਦੇਖ ਹੋ ਜਵੇ ਇੱਕ ਵਾਰੀ, ਕਿਉਂਕਿ ਸਬਰ ਤਦ ਹੀ ਹੋਣਾ ਜੇ ਤੁਹਾਡੇ ਕੋਲ ਕੰਮ ਇੱਕ ਵਾਰੀ ਆ ਜਾਊਗਾ।
ਤੇ ਜਦੋਂ ਗਿਆ ਸੀਗਾ ਉਦੋਂ ਵਿਆਹਿਆ ਹੋਇਆ ਸੀ ਜੀ?
ਨਹੀਂ, ਅਨਮੈਰਿਡ ਹੈ, ਹੁਣ ਵੀ ਅਨਮੈਰਿਡ।
ਤੇ ਹੁਣ? ਫੈਮਿਲੀ 'ਚ ਕੌਣ ਕੌਣ ਹੈ?
ਫੈਮਿਲੀ 'ਚ ਅਸੀਂ ਦੋ ਹੀ ਜਾਣੇ ਤੇ ਬੇਟਾ ਬੇਟੀ ਮੇਰੇ।
ਠੀਕ ਹੈ ਜੀ। ਬੇਟੀ ਵੀ ਚਲੀ ਗਈ?
ਬੇਟੀ ਦੀ ਸ਼ਾਦੀ ਹੋ ਚੁੱਕੀ ਹੈ।
ਠੀਕ ਹੈ। ਤੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਜਦੋਂ ਸਭ ਤੋਂ ਪਹਿਲਾਂ ਫੋਨ ਆਇਆ ਸੀ, ਜਦੋਂ ਕਹਿੰਦੇ ਸੀ ਮਿਲ ਨਹੀਂ ਰਿਹਾ, ਉਹ ਕਿਹਦਾ ਫੋਨ ਆਇਆ ਸੀ?
ਉਹ ਸਾਡੇ ਭੈਣ ਦੇ ਉੱਥੇ ਹੈਗੀਆਂ ਬੇਟੀਆਂ, ਦੋ ਬੇਟੀਆਂ ਤੇ ਤਿੰਨ ਜਵਾਈ ਉੱਥੇ ਰਹਿੰਦੇ ਆ।
ਜੀ। ਜੀ।
ਉਹ ਨਾਲ ਪੈਰਵਾਈ ਕਰ ਰਿਹਾ ਸੀ ਉੱਥੇ ਲੱਭਣ ਲੱਭਣ ਦੀ, ਤਾਂ ਉਹਨਾਂ ਨੇ ਤੁਹਾਨੂੰ ਦੱਸਿਆ ਵੀ ਇੰਨੇ ਦਿਨਾਂ ਤੋਂ ਨਹੀਂ ਮਿਲ ਰਿਹਾ।
ਠੀਕ ਹੈ ਜੀ।
ਕਿੰਨੀ 30 ਤਰੀਕ ਤੋਂ ਲਾਪਤਾ ਸੀ?
ਤੇ 30 ਤਰੀਕ ਸ਼ਾਮ ਨੂੰ 7 ਵਜੇ ਤੋਂ ਬਾਅਦ ਗਿਆ ਸੀ ਉਹ ਸਟੋਰ,
30 ਤਰੀਕ ਤੋਂ।
ਜੀ।
ਤੇ 7:40 ਤੋਂ ਬਾਅਦ ਉਹਦਾ ਫੁਟੇਜ ਤੇ ਕੋਈ ਮਿਲੀ ਨਹੀਂ ਉਹਦੀ, ਉਹ ਗਾਇਬ ਹੋ ਗਿਆ।
ਤੇ
ਤੁਹਾਡੀ ਲਾਸਟ ਗੱਲ ਕਦੋਂ ਹੋਈ ਹੈ?
ਮੇਰੀ ਲਾਸਟ ਗੱਲ ਉਹਦੇ ਨਾਲ 24 ਜੁਲਾਈ ਨੂੰ ਹੋਈ ਸੀ ਤੇ ਮੇਰੀ ਵਾਈਫ ਦੀ ਹੋਈ ਉਹਨਾਂ ਹੋਈ 28 ਨੂੰ।
ਹੁਣ ਤੁਹਾਨੂੰ ਕਿਹਦਾ ਫੋਨ ਆਇਆ ਕਿ ਉਹਦੀ ਬੋਡੀ ਮਿਲੀ ਹੈ?
ਉਹ ਜਿਹੜੇ ਸਾਡੇ ਰਿਸ਼ਤੇਦਾਰ ਆ ਉੱਥੇ, ਉਹਨਾਂ ਨੇ ਫੋਨ ਕੀਤਾ।
ਕੀ ਦੱਸਿਆ ਉਹਨਾਂ ਨੇ?
ਉਹਨਾਂ ਨੇ ਇਹੀ ਦੱਸਿਆ ਸੀ ਵੀ ਡੈੱਡ ਬੋਡੀ ਉਹਦੀ ਮਿਲ ਗਈ ਹੈ ਤੇ ਕਾਰਨ ਦਾ ਨਹੀਂ ਪਤਾ ਲੱਗ ਰਿਹਾ ਵੀ ਉਹ ਕਿਸ ਤਰ੍ਹਾਂ ਉਹ ਖਾਈ ਵਿੱਚ ਮਿਲਿਆ, ਖੱਡ ਵਿੱਚੋਂ, ਤੇ ਕਿਸ ਤਰ੍ਹਾਂ ਉੱਥੇ ਡਿੱਗਿਆ, ਕਿੱਦਾਂ ਪਹੁੰਚਿਆ ਉੱਥੇ।
ਜੀ।
ਜਦ ਕਿ ਉਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਉਹ ਹੈਲੀਕਾਪਟਰ ਨਾਲ ਲੱਭਦੇ ਰਹੇ ਉੱਥੇ ਉਸੇ ਜਗ੍ਹਾ 'ਤੇ, ਤਾਂ ਪੁਲਿਸ ਨੂੰ ਕੁਛ ਨਹੀਂ ਮਿਲਿਆ ਸੀ। ਦੂਸਰੇ ਦਿਨ ਸਵੇਰੇ ਉੱਥੇ ਲੈ ਕੇ ਗਏ ਤਾਂ ਉਹਦੀ ਡੈੱਡ ਬੋਡੀ ਉੱਥੇ ਪਈ ਸੀ।
ਕਦੀ ਕੋਈ ਗੱਲ ਹੋਈ ਹੋਵੇ, ਕੋਈ ਲੜਾਈ ਝਗੜਾ ਉੱਧਰ?
ਨਹੀਂ, ਲੜਾਈ ਝਗੜਾ ਕੋਈ ਨਹੀਂ। ਰੂਮ 'ਚ ਇਕੱਲਾ ਰਹਿੰਦਾ ਸੀਗਾ ਉਹ, ਕੋਈ ਉਹਦੇ ਆਸ-ਪਾਸ ਕੋਈ ਹੋਰ ਯਾਰ ਦੋਸਤ ਵੀ ਕੋਈ ਲਾਗੇ ਤਾਗੇ ਦਾ ਉਹਦਾ ਨਹੀਂ ਸੀ ਉੱਥੇ।
ਕਿਹੜੇ ਸ਼ਹਿਰ ਸੀਗਾ, ਕਾਹਦਾ ਕੰਮ ਕਰਦਾ ਸੀ?
ਮੋਦਨਾ ਸ਼ਹਿਰ ਸੀ ਉਹਦਾ, ਇਟਲੀ 'ਚ, ਤੇ ਗਊਆਂ ਦੇ ਸਟਾਲੇ ਵਿੱਚ ਉਹ ਕੰਮ ਕਰਦਾ ਸੀ, ਦੁੱਧ ਵਗੈਰਾ ਚੋਣ ਦਾ।
ਮੰਗਣੀ ਮੁੰਗਣੀ ਹੋ ਗਈ ਸੀ?
ਨਹੀਂ, ਕੁਛ ਨਹੀਂ, ਨਹੀਂ, ਕੁਛ ਨਹੀਂ ਹੋਇਆ।
ਸੋਚਿਆ ਸੀ ਕੁਝ ਵਿਆਹ ਬਾਰੇ?
ਕਦੀ ਉੱਦਾਂ ਉਹਨੇ ਦੱਸਿਆ ਹੋਵੇ ਕੋਈ ਉੱਥੇ ਤੰਗ ਪਰੇਸ਼ਾਨੀ ਜਾਂ ਕੁਛ?
ਨਹੀਂ, ਇੱਦਾਂ ਦਾ ਕੁਛ ਨਹੀਂ।
ਉਮਰ ਕਿੰਨੀ ਕੁ ਸੀ ਮੁੰਡੇ ਦੀ?
ਉਮਰ 30 ਸਾਲ ਹੋ ਗਈ।
ਸੋਚ ਕੇ ਭੇਜਿਆ ਸੀ, ਲਾਡਾਂ ਨਾਲ ਪਾਲਿਆ, ਅੱਜ ਇਹ ਖਬਰ ਆ ਗਈ ਆ।
ਹਾਂ ਬਿਲਕੁਲ, ਇਹ ਤਾਂ ਹਾਂ।
ਕੀ ਕਹਿਣਾ ਚਾਹੋਗੇ, ਜੇ ਇੱਥੇ ਨੌਕਰੀ ਹੁੰਦੀ ਤਾਂ ਸ਼ਾਇਦ ਤੁਹਾਡੀਆਂ ਅੱਖਾਂ ਦੇ ਸਾਹਮਣੇ ਰਹਿੰਦਾ?
ਇਹੀ ਤਾਂ ਜਗ੍ਹਾ ਇੱਥੇ ਨੌਕਰੀ ਨਹੀਂ ਮਿਲੀ ਕੋਈ ਵੀ। ਮੈਂ ਡਿਗਰੀ ਕਰਾਈ ਸੀ ਉਹਨੂੰ ਮਕੈਨੀਕਲ ਦੀ, ਇਹ ਕੋਈ ਨੌਕਰੀ ਇੱਥੇ ਮਿਲ ਜਾਊਗੀ।
ਹਮ।
ਨਹੀਂ ਡਿਗਰੀ ਮਿਲੀ, ਫਿਰ ਆ ਕੇ ਮਜਬੂਰ ਹੋ ਕੇ ਉਹਨੂੰ ਬਾਹਰਲੇ ਦੇਸ਼ਾਂ 'ਚ ਭੇਜਣਾ ਪਿਆ।
ਹੁਣ ਇਸ ਲਈ ਘਰ ਦੇ ਕੀ ਹਾਲਾਤ ਹੈ, ਮਾਤਾ ਦੇ ਕੀ ਹਾਲਾਤ ਹੈ? ਬੜਾ ਔਖਾ ਹੁੰਦਾ ਮਾਂ ਦੇ ਲਈ ਇੱਕ।
ਔਖਾ ਹੋਇਆ ਬਹੁਤ ਜ਼ਿਆਦਾ।
ਬੋਡੀ ਲਿਆਉਣ ਲਈ ਕੀ ਅਪੀਲ ਕਰਦੇ ਹੋ ਸਰਕਾਰ ਨੂੰ?
ਬੋਡੀ ਲਿਆਉਣ ਨੂੰ ਅਸੀਂ ਉਹਨਾਂ ਨੂੰ ਕਿਹਾ ਵੀ ਬੋਡੀ ਇੱਧਰ ਭੇਜ ਦਿਓ।
ਲਾਸਟ ਵਾਰੀ ਵੀ ਇੱਕ ਵਾਰ ਦੇਖ ਲਓ।
ਹਾਂ, ਤੇ ਲਾਸਟ ਵਾਰੀ ਦੇਖ ਹੋ ਜਾਵੇ ਇੱਕ ਵਾਰੀ, ਕਿਉਂਕਿ ਸਬਰ ਤਦੇ ਹੀ ਹੋਣਾ ਜੇ ਤੁਹਾਡੇ ਕੋਲ ਕੰਮ ਇੱਕ ਵਾਰੀ ਆ ਜਾਊਗਾ।
ਇੱਥੇ ਕੰਮ ਨਾ ਮਿਲਣ ਕਰਕੇ ਜੀ ਉਹਨੂੰ ਜਾਣੀ ਕਿ ਬਾਹਰ ਭੇਜਿਆ ਸੀ ਤੇ ਬਾਹਰ ਜਾ ਕੇ ਹਾਦਸਾ ਹੋ ਗਿਆ। ਮੇਰੇ ਨਾਲ ਉਹਦੀ 30 ਤਰੀਕ ਨੂੰ 12:59 ਤੇ ਜਾਣੀ ਕਿ ਮੈਨੂੰ ਗੁੱਡ ਮਾਰਨਿੰਗ ਆਈ ਆ, ਕਿਉਂਕਿ ਡੇਲੀ ਮੈਨੂੰ ਮੈਸੇਜ ਆਉਂਦਾ ਸੀ।
ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਮਤਲਬ ਦੂਜੇ ਦਿਨ ਮੈਂ ਮੈਸੇਜ ਆ ਗਿਆ ਬਾਹਰੋਂ ਕਿ ਜੀ ਉਹ ਲੱਭਦਾ ਨਹੀਂ, ਤੇ ਸ਼ਾਮ ਨੂੰ 7:40 ਤੋਂ ਬਾਅਦ ਉਹਦਾ ਕੋਈ ਪਤਾ ਨਹੀਂ ਲੱਗਾ। ਤੇ ਫਿਰ ਸਾਨੂੰ ਰੋਜ਼ ਡੇਲੀ ਫੋਨ ਆ ਜਾਂਦਾ ਸੀ ਵੀ ਜੋ ਹਾਲਾਤ ਹੈਗੇ ਆ, ਪਰ ਕੋਈ ਪਤਾ ਨਹੀਂ ਲੱਗਾ। 30 ਤਰੀਕ ਦਾ ਲਾਪਤਾ ਹੋਇਆ ਉਹ, ਜਿੱਥੇ ਜਾਣੀ ਕਿ ਉਹ ਜਹਾਜ਼ ਨੇ ਵੀ ਹੈਲੀਕਾਪਟਰ ਨੇ ਦੇਖਿਆ, ਉਹ ਬੱਚਿਆਂ ਨੇ ਆਪ ਸਾਰਾ ਘੁੰਮ ਘੁੰਮ ਕੇ ਦੇਖਿਆ, ਪੁਲਿਸ ਨੇ ਵੀ ਦੇਖਿਆ, ਉੱਥੋਂ ਨਹੀਂ ਮਿਲਿਆ। ਤੇ 3 ਤਰੀਕ ਨੂੰ ਜਾਣੀ ਕਿ ਬੋਡੀ ਉੱਥੋਂ ਜਾਣੀ ਕਿ ਮਿਲੀ ਤੇ ਸਿਰਫ ਸਿਰ 'ਚ ਸੱਟ ਦਾ ਨਿਸ਼ਾਨ ਆ, ਬਾਕੀ ਜਾਣੀ ਕਿ ਸਮਾਨ ਵੀ, ਫੋਨ ਵੀ, ਸਾਈਕਲ ਵੀ, ਸਾਰਾ ਕੁਛ ਮਿਲ ਗਿਆ ਉਹਦਾ। ਤੇ ਸਾਨੂੰ ਇਹ ਆ ਕਿ ਉਹਨੂੰ ਕਿਸੇ ਨੇ ਅਗਵਾ ਕੀਤਾ ਤੇ ਜਿਸ ਲਈ ਉਹਦੀ ਫੋਟੋ ਜਿੱਦਾਂ ਉਹ ਸ਼ਰੀਫ ਸੀ ਉਹਨੂੰ ਚੌਗਣੀ ਵਾਇਰਲ ਹੋ ਗਈ ਤੇ ਉਹਨੂੰ ਆਪਣਾ ਖਤਰਾ ਪੈਦਾ ਹੋ ਗਿਆ, ਉਹਨਾਂ ਨੂੰ ਮਾਰ ਕੇ ਛੱਡਤਾ। ਸਾਡੇ ਪੁੱਤ ਨੂੰ, ਸਾਡਾ ਦੀਵਾ ਗੁੱਲ ਕਰਤਾ, ਸਾਡੇ ਮੂਹਰੇ ਹਨੇਰਾ ਆ ਗਿਆ।
ਚੰਗੇ ਭਵਿੱਖ ਲਈ ਬਾਹਰ ਭੇਜਿਆ ਸੀ, ਅਜਿਹੀ ਖਬਰ ਆ ਜਾਣਾ।
ਹਾਂਜੀ, ਚੰਗੇ ਭਵਿੱਖ ਲਈ ਭੇਜਿਆ ਸੀ। ਹਾਂਜੀ।
ਕੀ ਲੱਗਦਾ, ਦੱਸਿਆ ਕੀ ਹੈ ਕਿ ਤੁਸੀਂ ਤਾਂ ਦੱਸਦੇ ਸੀਗੇ ਕਿ 3 ਘੰਟੇ ਪਹਿਲਾਂ ਹੀ ਕਹਿੰਦੇ ਉਹਦੀ ਮੌਤ ਹੋਈ ਹੈ।
ਹਾਂਜੀ, ਉਹਨਾਂ ਦਾ ਪ੍ਰਾਹੁਣੇ ਦਾ ਫੋਨ ਆਇਆ ਸੀਗਾ ਸਾਡੇ ਜਵਾਈ ਦਾ ਕਿ ਪੁਲਿਸ ਨੇ ਉਹਨੂੰ ਸਾਨੂੰ ਬੋਡੀ ਮਿਲ ਗਈ ਆ, ਲੇਕਿਨ ਜਦੋਂ ਚੈੱਕ ਕੀਤਾ ਤੇ ਉਹ 3 ਘੰਟੇ ਪਹਿਲਾਂ ਉਹਦੀ ਡੈਥ ਹੋਈ ਆ, ਕੋਈ 5 ਦਿਨ ਦੀ ਮੌਤ ਨਹੀਂ ਸੀ ਉਹ।
ਜੀ। ਕੋਈ ਦੱਸਿਆ ਸੱਟਾਂ ਵਗੈਰਾ ਦਾ ਨਿਸ਼ਾਨ ਹੈ ਜਾਂ ਕੀ ਹੈ?
ਸਿਰ 'ਚ ਸੱਟ ਮਾਰੀ, ਜਦੋਂ ਸਿਰ 'ਚ ਰਾੜ ਮਾਰੀ ਹੁੰਦੀ ਆ ਕੋਈ, ਤੇ ਉਹਨੂੰ ਮਾਰ ਕੇ ਸੁੱਟਤਾ ਉੱਥੇ।
ਅੱਛਾ।
ਬਾਕੀ
ਕੀ ਮੰਗ ਕਰਦੇ ਆ ਸਰਕਾਰ ਤੋਂ?
ਇਹੀ ਮੰਗ ਕਰਦੇ ਆ ਕਿ ਜਾਣੀ ਕਿ ਜਿਹੜੇ ਕਾਤਲ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਸਾਡੇ ਜਿਹੜੇ ਬੱਚੇ ਜਿਹੜੀ ਬੋਡੀ ਆ ਉਹਨੂੰ ਸਾਡੇ ਕੋਲ ਪਹੁੰਚਾਇਆ ਜਾਵੇ ਤਾਂ ਕਿ ਅਸੀਂ ਉਹਨੂੰ ਆਖਰੀ ਵਾਰੀ ਦੇਖ ਸਕੀਏ ਤੇ ਉਹਦਾ ਅੰਤਿਮ ਸੰਸਕਾਰ ਕਰ ਸਕੀਏ।
ਇਕੱਲਾ
ਕੀ ਉੱਧਰ
ਕਿ ਕੱਲਾ ਕੱਲਾ ਮੁੰਡਾ ਜੀ, ਮਾਂ ਨੂੰ ਅਜੇ ਤੱਕ ਚੈਨ ਨਹੀਂ ਆਉਂਦੀ।
ਇਕੱਲਾ ਹੀ ਮੁੰਡਾ ਸੀਗਾ।
ਪਹਿਲਾਂ ਹੀ ਦੱਸਿਆ ਵੀ ਨਹੀਂ, 2 ਦਿਨ ਰੱਖ ਛੱਡਿਆ, ਪਰ ਜਿਹੜੇ ਸਾਰੇ ਪਾਸਿਓਂ ਤੋਂ ਖਬਰਾਂ ਆਉਣ ਲੱਗ ਪਈਆਂ ਤੇ ਫਿਰ ਸਾਨੂੰ ਦੱਸਣਾ ਪਿਆ। ਤੇ ਜੋ ਉਸ ਵੇਲੇ ਹਾਲਾਤ ਸੀਗੇ ਘਰ ਦੇ ਵਿੱਚ ਭੈਣ ਦੇ ਤੇ ਮਾਂ ਦੇ, ਭਰਜਾਈ ਦੇ, ਤਾਈ ਦੇ, ਦੇਖਣ ਵਾਲੇ ਸੀ।
ਹਾਲਾਤ ਭਾਜੀ ਜਿਹਦੇ ਘਰ ਇੱਦਾਂ ਹੋ ਜਾਵੇ ਤਾਂ ਸਭ ਨੂੰ ਪਤਾ ਹੀ ਆ। ਅਤੇ ਬਾਕੀ ਪ੍ਰਸ਼ਾਸਨ ਤੋਂ, ਇੱਧਰਲੀ ਸਰਕਾਰ ਤੋਂ ਅਤੇ ਉੱਧਰਲੀ ਸਰਕਾਰ ਤੋਂ ਇਹੀ ਆ ਵੀ ਜੇ ਜੋ ਵੀ ਉਹਦੇ ਨਾਲ ਇੱਦਾਂ ਦਾ ਕੋਈ ਗਲਤ ਹੋਇਆ ਤਾਂ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜਿਆ ਜਾਵੇ। ਅਤੇ ਪੰਜਾਬ ਸਰਕਾਰ ਤੋਂ ਸਾਨੂੰ ਬੇਨਤੀ ਆ ਵੀ ਜਲਦ ਤੋਂ ਜਲਦ ਮੁੰਡੇ ਦੀ ਬੋਡੀ ਜਿਹੜੀ ਆ ਉਹ ਪੰਜਾਬ ਦੇ ਵਾਰਸਾਂ ਦੇ ਹਵਾਲੇ ਕੀਤੀ ਜਾਵੇ ਅਤੇ ਪੰਜਾਬ ਸਰਕਾਰ ਵੀ ਆਪਣੀ ਬਾਂਹ ਲਾਵੇ ਉੱਧਰਲੀ ਸਰਕਾਰ ਨੂੰ ਵੀ ਜੇ ਜੋ ਵੀ ਉਹਨਾਂ ਨਾਲ ਗਲਤ ਹੋਇਆ ਤਾਂ ਉਹਦੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ।
ਦੇਖਿਆ ਵੀ ਤਾਂ 30 ਤਰੀਕ ਤੋਂ ਗਾਇਬ ਸੀ, ਠੀਕ ਆ, ਹੁਣ ਪਤਾ ਲੱਗਾ ਹੈ ਕਿ ਉਸਦੀ ਡੈਥ ਹੋ ਗਈ ਹੈ।
ਹਾਂਜੀ। ਹਾਂਜੀ ਹਾਂਜੀ।
ਕਿ ਹੁਣ ਤੁਹਾਡੇ ਵੱਲੋਂ ਕੋਈ ਕੀਤੇ ਗਏ ਕੋਈ ਅਪੀਲ ਜਾਂ ਕਿਸੇ ਤੱਕ ਵੀ ਡੈੱਡ ਬੋਡੀ ਪਹੁੰਚਾਈ?
ਨਹੀਂ ਨਹੀਂ ਨਹੀਂ, ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ। ਹਜੇ ਤਾਂ ਉੱਧਰ ਕਾਰਵਾਈ ਹੋ ਰਹੀ ਪੂਰੀ, ਹਜੇ ਪ੍ਰੋਪਰ ਉੱਧਰੋਂ ਪੂਰੀ ਸਾਨੂੰ ਇਨਫੋਰਮੇਸ਼ਨ ਨਹੀਂ।
ਪੋਸਟਮਾਰਟਮ ਰਿਪੋਰਟ ਅਤੇ ਥੋੜ੍ਹਾ ਜਿਹਾ ਪਤਾ ਲੱਗ ਰਿਹਾ ਵੀ ਡੈਥ 3 ਘੰਟੇ ਪਹਿਲਾਂ ਹੋਈ ਆ ਜੇ ਬੋਡੀ ਮਿਲਣ ਤੋਂ, ਅਤੇ ਲਾਪਤਾ ਉਹ ਕਮ ਸੇ ਕਮ 100 ਘੰਟਾ ਪਹਿਲਾਂ ਦਾ, ਅਤੇ ਉਹਦੇ 'ਤੇ ਕੋਈ ਯਾਨੀ ਜੋ ਵੀ ਹੈਗਾ ਸ਼ੱਕ ਦੇ ਦਾਇਰੇ 'ਚ ਹੀ ਹੈ ਸਾਰਾ ਕੁਝ ਜੀ।